ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਚਾਟੀਵਿੰਡ ਪਿੰਡ ਆਏ ਆ ਤੇ ਘੁੱਲੇ ਵੀਰ ਦੀ ਛੱਤ ਤੇ ਆ। ਘੁੱਲਾ ਵੀਰ ਚਾਟੀ ਵਿੰਡੀਆ। ਹਾਂਜੀ, ਸਤਿ ਸ਼੍ਰੀ ਅਕਾਲ ਘੁੱਲੇ ਵੀਰ ਜੀ, ਕੀ ਹਾਲ ਜੀ? ਹੋਰ ਆ ਸ਼ੌਂਕ ਕਰਾਵਾਂਗੇ ਘੁੱਲੇ ਵੀਰ ਦੀ ਛੱਤ ਤੇ, ਠੀਕ ਹੈ ਜੀ। ਪਰਿੰਦੇ ਥੋੜੇ ਹੀ ਆ ਪਰ ਰੱਖੇ ਚੋਟੀ ਦੇ ਹੀ ਆ ਵੀਰ ਨੇ। ਪਰਿੰਦੇ ਕਿੱਥੋਂ ਲਿਆਂਦੇ ਵੀਰ ਜੀ?
ਇਦਾਂ ਹੀ ਲੋਕਾਂ ਕਰੀ ਕਰੇ ਉਹ ਕਰੀ ਕਰੇ।
ਕਦੀ ਕਿਤੇ ਉਹ, ਕਦੀ ਕਿਤੇ ਉਹ ਲਿਆਂਦੇ। ਵੀਰ ਕਹਿੰਦਾ ਮੁੱਲ ਹੀ ਖਰੀਦੇ ਸਾਰੇ?
ਨਹੀਂ, ਮੁੱਲ ਕੋਈ ਏਦਾਂ ਵੀਰਾਂ ਭਰਾਵਾਂ ਕੋਈ ਤੇ ਵਿੱਚ ਦੋ ਚਾਰ ਮੁੱਲ ਖਰੀਦੇ ਬਾਹਰ।
ਵੀਰਾਂ ਭਰਾਵਾਂ ਕੋ। ਆ ਲਓ ਜੀ, ਕਰਾਉਂਦੇ ਆ ਸ਼ੌਂਕ। ਲਓ, ਪਹਿਲੇ ਪਰਿੰਦੇ ਦਾ ਸ਼ੌਂਕ ਕਰਾਉਣ ਲੱਗਾ ਆਪਣਾ ਕਾਕਾ ਵੀਰ ਨਾਲ ਆਇਆ ਇਹਦੇ, ਕਰਾਉਂਦਾ ਸ਼ੌਂਕ ਵੀਰ ਆਪਣਾ। ਆ ਲੋ ਜੀ, ਇਹ ਆਪਣਾ ਕਾਕਾ ਵੀਰ, ਠੀਕ ਹੈ ਜੀ, ਨਾਲ ਆਪਣੇ ਆਇਆ ਵਾ, ਇਹ ਸ਼ੌਂਕ ਕਰਾ ਰਿਹਾ ਜੀ ਪਹਿਲੇ ਪਰਿੰਦੇ ਦਾ। ਆ ਲੋ ਜੀ, ਕਰੋ ਸ਼ੌਂਕ, ਇਹਦੀ ਅੱਖ ਦਾ ਕਰੋ ਸ਼ੌਂਕ। ਇਹ ਫੜਿਆ ਇਹ ਵੀਰ ਨੇ ਪਰਿੰਦਾ। ਪਰ ਪੱਲੇ ਦਾ ਸ਼ੌਂਕ ਕਰਾਓ ਜੀ। ਇਹ ਪਰ ਪੱਲੇ ਕੱਟੇ ਹੋਏ ਜੀ, ਠੀਕ ਹੈ ਜੀ। ਬੈਲੈਂਸ ਦਾ ਸ਼ੌਂਕ ਕਰਾ ਕਾਕੇ ਦਾ। ਇਹ ਦਾ ਬੈਲੈਂਸ ਹੈ ਜੀ। ਪੰਜੇ ਕਰਾਈ ਸ਼ੌਂਕ, ਇਹਦੇ ਪੰਜੇ ਜੀ। ਇਹ ਬਾਹਰ ਹੀ ਛੱਡ ਦੇ ਇਹਨੂੰ।
ਆਹ ਇਹਦਾ ਫੁੱਲ ਵਿਊ ਹੈ।
ਇਹਦਾ ਫੁੱਲ ਵਿਊ ਹੋਇਆ ਜੀ, ਠੀਕ ਹੈ ਜੀ। ਛੱਡ ਦੇ ਇਹਨੂੰ ਬਾਹਰ। ਉਹ ਅੰਦਰ ਭੱਜ ਗਿਆ ਜੀ।
ਜਾਂਦੇ।
ਹੂੰ। ਆ ਲੋ ਜੀ, ਇਹ ਦੂਜੇ ਪਰਿੰਦੇ ਦਾ ਸ਼ੌਂਕ ਕਰਾ ਰਹੇ ਆ ਤੁਹਾਨੂੰ। ਇਹਦੀ ਅੱਖ 'ਚ ਪਰਿੰਦੇ ਦੀ, ਠੀਕ ਹੈ ਜੀ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਭਰਾ ਨੂੰ ਜੀ। ਇਹ ਦਾ ਪਰ ਪੱਲਾ ਜੀ, ਇਹ ਦਾ ਪਰ ਪੱਲਾ ਜੀ। ਝਾੜੇ ਪਏ ਆ ਕਬੂਤਰ। ਠੀਕ ਹੋ ਗਿਆ ਜੀ। ਇਹ ਬੈਲੈਂਸ ਜੀ ਇਹਦਾ। ਪੰਜੇ ਵਿਖਾ ਦੇ ਇਹਦੇ ਪੰਜੇ ਵੀ। ਇਹ ਪੰਜੇ ਜੀ ਇਹਦੇ। ਛੱਡ ਦੇ ਥੱਲੇ, ਛੱਡ ਦੇ। ਇਹਦਾ ਵਿਊ ਜੇ ਫੁੱਲ। ਇਹ ਵੀ ਅੰਦਰ ਭੱਜ ਗਿਆ ਜੀ। ਆ ਲੋ ਜੀ, ਪੀਲੀ ਵਾਛਲ ਵਾਲਾ। ਇਹ ਕਿੱਥੋਂ ਆਇਆ ਘੁੱਲੇ ਵੀਰ ਜੀ?
ਇਹ ਉੱਥੋਂ ਹੀ ਰਾਰੇ ਤਰ੍ਹਾਂ।
ਆਹ ਰਾਜੇ ਤਾਲ ਤੋਂ ਆਇਆ ਜੀ ਵੀਰ ਨੂੰ ਕਬੂਤਰ। ਇਹਦੀ ਅੱਖ ਦਾ ਸ਼ੌਂਕ ਜੀ, ਠੀਕ ਹੈ ਜੀ। ਇਹਦੀ ਅੱਖ ਜੀ, ਇਹ ਫੁੱਲ ਵਿਊ ਜੀ। ਪਰ ਪੱਲਾ ਕੱਟਿਆ ਹੋਇਆ ਇਹਦਾ।
ਆਹ ਬੈਲੈਂਸ ਹੋਇਆ।
ਇਹ ਬੈਲੈਂਸ ਹੈਗਾ ਜੀ ਇਹਦਾ। ਛੱਡ ਦੇ ਇਹਨੂੰ ਵੀ ਥੱਲੇ। ਜੋੜਿਆਂ ਵਾਲੇ ਕਬੂਤਰ ਹੈਗੇ ਵੀਰ ਕੋਲ ਸਾਰੇ ਜ਼ਿਆਦਾਤਰ। ਇੱਕ ਆ ਵੀ ਰਾਜੇ ਤਾਲ ਤੋਂ ਆਈ।
ਜੋੜਾ ਹੀ।
ਇਹ ਜੋੜਾ ਹੀ ਰਾਜੇ ਤਾਲ ਤੋਂ ਆਇਆ ਜੀ। ਇਹ ਲੱਗੀ ਜੇ ਮਾਦੀ ਨਾਲ। ਇਹ ਮਾਦੀ ਹੈਗੀ ਜੀ। ਇਹਦੀ ਅੱਖ ਜੇ ਮਾਦੀ ਦੀ।
ਇਹ ਇਹਦਾ ਬੈਲੈਂਸ ਜੀ, ਇਹ ਬੈਲੈਂਸ ਜੀ। ਪਰ ਫਾਇਰ ਪੱਲਾ ਪੱਲਾ ਕਟਿਆ ਜੀ ਥੋੜਾ ਹੋਰ ਕੋਲ। ਇਹ ਪਰ ਪੱਲਾ ਜੀ ਠੀਕ ਹੋ ਗਿਆ। ਇਹ ਨੰਬਰ ਪਾਇਆ ਏ ਵੀਰ ਨੇ ਗਿਆਰਾਂ ਨੰਬਰ,
ਗਿਆਰਾਂ ਨੰਬਰ।
ਠੀਕ ਹੋ ਗਿਆ ਜੀ। ਆ ਲੋ ਜੀ, ਇੱਕ ਜੋੜਾ ਹੋਰ ਕਰਾਉਨੇ ਸ਼ੌਂਕ। ਆ ਲੋ ਜੀ, ਕਰੋ ਗੋਲਡਨ ਦਾ ਸ਼ੌਂਕ। ਕਾਲੀਆਂ ਸੜੀਆਂ ਪਲਕਾਂ ਜੀ ਇਹਦੀਆਂ ਤੇ ਅੱਖ ਦਾ ਸ਼ੌਂਕ ਤੁਸੀਂ ਕਰੋ। ਠੀਕ ਹੋ ਗਿਆ। ਪਰ ਪੱਲੇ ਦਾ ਸ਼ੌਂਕ ਕਰਾ ਕਰਕੇ ਤੇ ਪਰ ਪੱਲੇ ਦਾ ਸ਼ੌਂਕ ਹੈਗਾ ਜੀ। ਇਹ ਇਹਦਾ ਪੱਲਾ ਜੀ, ਠੀਕ ਹੈ ਜੀ।
ਆਹ ਉੱਤਰ ਦਾ ਬੈਲੈਂਸ।
ਇਹ ਬੈਲੈਂਸ ਜੀ ਕਬੂਤਰ ਦਾ। ਪੰਜੇ ਆ, ਪੰਜੇ ਜੀ ਇਹਦੇ ਛੱਡ ਦੇ ਇੱਥੇ ਸਾਹਮਣੇ। ਇਹ ਵਿਊ ਜੀ ਇਹਦਾ ਫੁੱਲ। ਇਹ ਮਾਦੀ ਹੈ।
ਹੂੰ।
ਹਾਂਜੀ।
ਆ ਲੋ ਜੀ, ਇਹ ਮਾਦੀ ਦਾ ਕਰੋ ਸ਼ੌਂਕ। ਅੱਖ ਚੈੱਕ ਕਰੋ ਮਾਦੀ ਦੀ। ਇਹ ਪਰ ਪੱਲੇ ਦਾ ਸ਼ੌਂਕ। ਬੈਲੈਂਸ ਬੜਾ ਜੀ ਇਹਦਾ, ਬਹੁਤ ਬੈਲੈਂਸ ਜੀ। ਇਹ ਇਹਦੇ ਪੰਜੇ ਜੀ, ਠੀਕ ਹੈ ਜੀ। ਇਹ ਇਹਦਾ ਫੁੱਲ ਵਿਊ ਜੀ। ਛੱਡ ਦੇ। ਆ ਲੋ ਜੀ, ਇੱਕ ਹੋਰ ਸ਼ੌਂਕ ਕਰੋ। ਹਰਿਆ ਫੜ ਕੇ ਲਿਆ।
ਸਭਾ ਛੇ।
ਸਵਾ ਚੀਨੇ। ਆ ਲੋ, ਕਰੋ ਸ਼ੌਂਕ ਇਹਦੀ ਅੱਖ ਦਾ ਜੀ। ਇਹਦਾ ਪਰ ਗੁੰਦਾ ਜੀ, ਠੀਕ ਹੋ ਗਿਆ ਜੀ। ਇਹ ਇਹਦਾ ਬੈਲੈਂਸ ਜੀ, ਠੀਕ ਹੈ। ਵਾਛਲਾਂ ਬੜੀਆਂ ਪਾਈਆਂ ਭਾ ਨੇ। ਇਹ ਵਾਛਲਾਂ ਪਈਆਂ ਸੀ ਇਹਨੂੰ, ਛੇ ਵਾਛਲਾਂ ਪਾਈਆਂ ਇਹ ਵੀਰ ਨੇ। ਛੱਡ ਦੇ। ਆ ਲੋ ਜੀ,
ਭੈਣਾ ਤੁਹਾਡੀ ਪਾਰਟੀ ਦਾ ਹੀ ਫਿਕਰ ਤਾਂ ਬੜਾ ਸੋਹਣਾ ਜ਼ੋਰ ਲਾਉਣ ਡਿਆ।
ਆ ਲੋ ਜੀ, ਹਰਿਆਂ ਦਾ ਕਰੋ ਸ਼ੌਂਕ। ਇਹਦੀ ਅੱਖ ਜੀ, ਛੋਟੀ ਨੋਕ ਦਾ ਕਬੂਤਰ ਜੀ। ਇਹ ਬੈਲੈਂਸ ਜੀ ਇਹਦਾ।
ਪਰ ਪੱਲੇ ਦਾ ਸ਼ੌਂਕ ਕਰਾ। ਇਹਦਾ ਪਰ ਪੱਲਾ ਜੀ। ਠੀਕ ਹੋ ਗਿਆ, ਛੱਡ ਦੇ ਇਹਨੂੰ। ਆ ਪੰਜੇ ਜਿਹੇ ਦੇ ਛੱਡ ਦੇ। ਆ ਲੋ ਜੀ, ਇਹ ਮਾਦੀ ਕੀ ਕਿ ਨਰ?
ਹੂੰ ਮਾਦੀ।
ਆ ਲੋ ਜੀ, ਕਰੋ ਮਾਦੀ ਦੀ ਅੱਖ ਦਾ ਸ਼ੌਂਕ। ਬਹੁਤ ਸੋਹਣੀ ਅੱਖ ਜੀ ਮਾਦੀ ਦੀ। ਕਰਾ ਪਰ ਪੱਲੇ ਦਾ ਸ਼ੌਂਕ।
ਉਹ ਬੈਲੈਂਸ ਹੈਗਾ।
ਆ ਬੈਲੈਂਸ ਜੀ ਇਹਦਾ ਜੀ। ਇਹ ਪਰ ਪੱਲਾ ਜੀ ਇਹਦਾ। ਠੀਕ ਹੋ ਗਿਆ ਜੀ। ਇਹ ਨੋਂਦਰਾ ਜੀ ਪੰਜੇ ਜੀ। ਠੀਕ ਹੈ, ਛੱਡ ਦੇ।
ਆਈ ਮਾਦੀ।
ਆ ਲੋ ਜੀ, ਇੱਕ ਹੋਰ ਮਾਦੀ ਦਾ ਸ਼ੌਂਕ ਕਰੋ, ਗੋਲਡਨ। ਇਹਦੀ ਅੱਖ ਜੀ। ਪਰ ਕੱਟੇ ਹੋਏ ਜੀ। ਇਹ ਬੈਲੈਂਸ ਹੈਗਾ ਜੀ ਇਹਦਾ। ਤੇ ਫੁੱਲ ਵੀ ਵਿਖਾ ਦਿੰਦੇ ਤੁਹਾਨੂੰ ਛੱਡ ਕੇ। ਥੱਲੇ ਛੱਡ ਦੇ, ਛੱਡ ਦੇ ਥੱਲੇ। ਇਹ ਨਰ ਹੈਗਾ। ਆ ਲੋ ਜੀ, ਆਹ ਨਰ ਦਾ ਕਰੀਏ ਸ਼ੌਂਕ। ਇਹਦੀ ਅੱਖ ਹੈਗੀ ਜੀ। ਠੀਕ ਹੈ ਜੀ। ਪਰ ਪੱਲੇ ਦਾ ਕਰਾ ਸ਼ੌਂਕ ਅੱਗੇ ਦਾ। ਇਹਦਾ ਪਰ ਪੱਲਾ ਇਹ ਵੀ ਕੱਟਿਆ ਹੋਇਆ, ਜੋੜਿਆਂ ਵਾਸਤੇ ਰੱਖਿਆ ਹੋਇਆ ਵੀ।
ਓਏ ਉਦਾਂ ਵਿਹਲਾ ਹੀ ਆ।
ਇਹ ਵੇਲਾ ਹੀ ਹੈ ਜੀ ਹਾਲੇ। ਇਹ ਬੈਲੈਂਸ, ਇਹ ਬੈਲੈਂਸ ਹੈ ਜੀ ਇਹਦਾ। ਠੀਕ ਹੈ ਜੀ।
ਜੇ ਤੁਹਾਡੇ ਕੰਮ ਤੇ ਲੈ ਜਾਓ। ਹਾਂ ਜੋੜੇ।
ਇਹ ਪੰਜੇ ਜੀ ਇਹਦੇ। ਠੀਕ ਹੋ ਗਿਆ ਜੀ। ਇਹ ਵੀ ਨਰ ਹੀ ਆ।
ਹਾਂ, ਇਹ ਵੀ ਨਰ ਹੀ ਆ।
ਆ ਲੋ ਜੀ, ਕਰੋ ਜੀ ਅੱਖ ਦਾ ਸ਼ੌਂਕ। ਇਹ ਪਰ ਪੱਲਾ ਜੀ ਇਹਦਾ। ਠੀਕ ਹੋ ਗਿਆ।
ਇਹ ਬੈਲੈਂਸ ਜੀ ਇਹਦਾ, ਠੀਕ ਹੋ ਗਿਆ ਜੀ। ਇਹ ਪੰਜੇ ਜੀ ਇਹਦੇ, ਇਹ ਫੁੱਲ ਵੀ ਜੀ ਇਹਦਾ। ਆ ਕਰੋ ਜੀ ਮਲਵਈ ਦਾ ਸ਼ੌਂਕ,
ਇੱਕ ਮਲਵਈ ਦਾ ਸ਼ੌਕ।
ਗੁੜ ਰੰਗੀ ਖੱਟੀ ਅੱਖ ਦੀ ਏ। ਠੀਕ ਹੈ ਜੀ। ਰੰਗ ਬੜਾ ਸੋਹਣਾ ਜੀ ਇਹਦਾ। ਇਹ ਘਰ ਦਾ ਬੱਚਾ ਹੀ ਕਢਾਇਆ ਸੀ। ਇਹ ਉੱਡੀ ਆਪਣੇ ਕੋਲ ਕਿੰਨਾ ਚਿਰ?
ਉਹ ਬੜਾ ਬੜਾ ਹੀ ਮੈਂ ਉੱਡੀ ਉਦਾਂ ਵਾਹਵਾ ਹੀ ਆ ਵੀ ਸ਼ਾਮੀ ਵੀ ਜਦੋਂ ਉੱਡ ਜਾਂਦੀ ਮੈਂ ਕੱਟਤੀ ਇਸੇ ਕਰਕੇ ਮੈਂ ਗਵਾਚੂਗੀ।
ਇਹ ਵਾਹਵਾ ਚਾਰ ਪੰਜ ਘੰਟੇ ਉੱਡਦੀ ਰਹੀ ਵੀਰ ਕੋਈ। ਇਹ ਬੈਲੈਂਸ ਹੈਗਾ ਜੀ ਇਹਦਾ। ਇਹ ਜੋੜੇ ਪਾਈ ਹੋਈ ਆ ਕਬੂਤਰ ਨਾਲ ਜੋੜੇ ਪਾਈ ਛੱਡ ਦੇ ਇਹਨੂੰ। ਮਲਵੈਣ ਆ ਵੀ ਖੱਟੀਆਂ ਅੱਖਾਂ ਦਾ ਜੌਂਸਰਾ ਕਬੂਤਰ ਜੀ, ਇਹਨਾਂ ਜੋੜੇ ਪਾਈ ਹੋਈ ਜੇ ਵੀਰ ਨੇ, ਇਹਦੇ ਨਾਲ ਜੋੜੇ ਪਾਈ ਜੀ ਵਾਲੀ। ਠੀਕ ਹੈ ਜੀ। ਪਰ ਪੱਲਾ ਵਿਖਾ ਆ ਲੋ ਜੀ, ਇਹਦਾ ਪਰ ਪੱਲਾ ਪੂਰਾ ਪੱਲਾ ਖੋਲ ਇਹਦਾ ਪੱਲਾ ਜੀ। ਠੀਕ ਹੈ ਜੀ। ਪੂਛ ਦਾ ਬੈਲੈਂਸ ਵਿਖਾ, ਇਹਦਾ ਬੈਲੈਂਸ ਹੈ ਜੀ। ਠੀਕ ਹੋ ਗਿਆ ਜੀ, ਛੱਡ ਦੇ। ਆ ਲੋ ਜੀ, ਡੱਬ ਵਾਲੀ ਆ ਗਈ,
ਉਤਰੇ।
ਕਬੂਤਰ
ਕਬੂਤਰ ਹੈਗਾ ਡੱਬ ਵਾਲਾ। ਇਹਦੀ ਅੱਖ ਜੀ ਕਬੂਤਰ ਦੀ। ਠੀਕ ਹੈ ਜੀ। ਲੋ ਜੀ, ਪਰ ਪੱਲੇ ਦਾ ਵੀ ਕਰਾਓ ਜੀ ਸ਼ੌਂਕ। ਇਹਦਾ ਪਰ ਕੁੰਦਾ ਜੀ, ਠੀਕ ਹੋ ਗਿਆ ਜੀ। ਇਹਦਾ ਬੈਲੈਂਸ ਜੀ,
ਬੈਲੈਂਸ ਬਹੁਤ ਸ਼ਾਨਦਾਰ ਕਬੂਤਰ ਦਾ।
ਠੀਕ ਹੋ ਗਿਆ ਜੀ।
ਪੰਜੇ।
ਇਹਦੇ ਪੰਜੇ ਜੀ, ਠੀਕ ਹੋ ਗਿਆ ਜੀ। ਇਹਦਾ ਫੁੱਲ ਵਿਊ ਜੀ। ਇਹ ਕਿੱਥੋਂ ਆਇਆ?
ਇਹ ਉਧਰ ਬੁਰਜੀ ਉਹਨਾਂ ਦੇ ਉਹ ਵਿਜੇ ਅਠਾਸੀ ਫੁੱਟ ਦੇ ਸ਼ਗਿਰਦ ਉਹ ਉਧਰ ਬੁਰਜੀ ਗੋਪੀ ਗਗਨ ਹੁਣੀ।
ਅੱਛਾ, ਠੀਕ। ਇਹ ਮਾਦੀ ਲੱਗੀ ਇਹਦੇ ਨਾਲ, ਇਹ ਮਾਦੀ ਹੈ। ਇਹ ਬੈਲੈਂਸ ਜੀ ਇਹਦਾ। ਇਹ ਪਰ ਪੱਲੇ ਦਾ ਸ਼ੌਂਕ ਕਰੋ ਜੀ। ਇਹ ਇਹਦਾ ਪਰ ਪੱਲਾ ਜੀ, ਬੈਲੈਂਸ ਦਾ ਸ਼ੌਂਕ ਕਰੋ। ਇਹ ਇਹਦਾ ਬੈਲੈਂਸ ਹੋ ਗਿਆ ਜੀ, ਠੀਕ ਹੋ ਗਿਆ। ਨਹਾਤੇ ਨਹਾ ਲਿਆ ਨੇ ਕਬੂਤਰੀ ਨੇ ਹੁਣੇ, ਕੁੱਜੇ 'ਚ ਪਾਣੀ ਪਾਇਆ ਸੀ।
ਆ ਇਹਦੇ ਪੰਜੇ ਚੈੱਕ ਕਰ।
ਹਾਂਜੀ, ਆਹ ਇਹਦੇ ਪੰਜੇ ਜੀ, ਠੀਕ ਹੋ ਗਿਆ ਜੀ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ। ਤੇ ਇਹ ਵੀਰ ਦਾ ਖੁੱਡਾ ਜੇ, ਤੇ ਇਹ ਥੋੜ੍ਹੇ ਜਿਹੇ ਪਰਿੰਦੇ ਜੇ ਵੀਰ ਦੇ ਖੁੱਡੇ 'ਚ, ਇਹ ਪਰਿੰਦੇ ਜੇ ਥੋੜ੍ਹੇ ਜਿਹੇ।